ਇੱਕ ਵਾਰ ਦੀ ਗੱਲ ਹੈ, ਮੈਂ ਤੁਰਿਆ ਜਾਂਦਾ ਆਪਣੀ ਦੁਕਾਨ ਵੱਲ ਨੂੰ ਜਾ ਰਿਹਾ ਸੀ। ਰਸਤੇ ਵਿੱਚ ਦੇਖਿਆ ਕਿ ਇੱਕ ਬੱਚਾ ਘਰ ਦੇ ਬਾਹਰ ਬੈਠਾ ਰੋ ਰਿਹਾ ਹੈ। ਤਾਂ ਮੈਂ ਉਸ ਬੱਚੇ ਕੋਲ ਜਾ ਕੇ ਪੁੱਛਿਆ ਕਿ ਤੂੰ ਰੋ ਕਿਉਂ ਰਿਹਾ? ਬੱਚਾ ਬੋਲਿਆ, ਆਂਟੀ ਨੇ ਘਰੋਂ ਬਾਹਰ ਕੱਢ ਦਿੱਤਾ। ਤਾਂ ਮੈਂ ਪੁੱਛਿਆ, ਆਂਟੀ ਨੇ ਤੈਨੂੰ ਘਰੋਂ ਬਾਹਰ ਕਿਉਂ ਕੱਢਿਆ? ਤਾਂ ਬੱਚਾ ਬੋਲਿਆ, ਮੈਂ ਬੈੱਡ 'ਤੇ ਬੈਠ ਕੇ ਟੀ ਵੀ ਦੇਖ ਰਿਹਾ ਸੀ ਆਪਣੇ ਦੋਸਤਾਂ ਨਾਲ। ਆਂਟੀ ਨੇ ਮੈਨੂੰ ਥੱਲੇ ਬਿਠਾ ਦਿੱਤਾ ਅਤੇ ਬਾਅਦ ਵਿੱਚ ਰੋਟੀ ਖਾਣ ਦਾ ਟਾਈਮ ਹੋ ਗਿਆ ਸੀ। ਤਾਂ ਆਂਟੀ ਕਹਿੰਦੀ ਕਿ ਚੱਲ ਬੇਟਾ, ਤੂੰ ਵੀ ਆਪਣੇ ਘਰੇ ਚੱਲ। ਮੈਂ ਕਿਹਾ, ਥੋੜ੍ਹੀ ਦੇਰ ਤੱਕ ਚਲਾ ਜਾਂਦਾ। ਤਾਂ ਆਂਟੀ ਨੇ ਕਿਹਾ, ਨਹੀਂ ਪੁੱਤ, ਬਹੁਤ ਟਾਈਮ ਹੋ ਗਿਆ ਇੱਥੇ ਆਏ ਨੂੰ। ਤਾਂ ਆਂਟੀ ਹੱਥ ਫੜ ਕੇ ਬਾਹਰ ਭੇਜ ਦਿੱਤਾ। ਮੈਂ ਮੁਸਕਰਾ ਕੇ ਕਿਹਾ, ਲੈ ਪੁੱਤ, ਇਹ ਵੀ ਕੋਈ ਵੱਡੀ ਗੱਲ ਹੈ ਟੀ ਵੀ ਦੇਖਣਾ, ਕੀ ਤੁਹਾਡੇ ਘਰ ਟੀ ਵੀ ਹੈ ਨਹੀਂ? ਤਾਂ ਬੱਚਾ ਬੋਲਿਆ, ਮੇਰੇ ਡੈਡੀ ਕੋਲ ਇੰਨੇ ਪੈਸੇ ਹੈ ਨਹੀਂ ਕਿ ਉਹ ਇੱਕ ਟੀ ਵੀ ਖਰੀਦ ਸਕਣ। ਤਾਂ ਮੈਨੂੰ ਉਸਦੀ ਗੱਲਾਂ ਅਤੇ ਉਸਦਾ ਚਿਹਰਾ ਦੇਖ ਕੇ ਬਹੁਤ ਦੁੱਖ ਹੋਇਆ। ਤਾਂ ਮੈਂ ਆਪਣੀ ਬਚਪਨ ਵਾਲੀ ਕਹਾਣੀ ਸੁਣਾਈ ਕਿ ਜਦੋਂ ਮੈਂ ਛੋਟਾ ਹੁੰਦਾ ਸੀ, ਮੈਂ ਵੀ ਆਪਣੇ ਦੋਸਤਾਂ ਦੇ ਘਰੇ ਟੀ ਵੀ ਦੇਖਣ ਜਾਂਦਾ ਸੀ, ਤਾਂ ਆਂਟੀ ਮੈਨੂੰ ਹੱਥ ਫੜ ਕੇ ਬਾਹਰ ਕੱਢ ਦਿੱਤਾ। ਤਾਂ ਫਿਰ ਜਦੋਂ ਮੈਂ ਘਰੇ ਗਿਆ ਤਾਂ ਮੈਂ ਆਪਣੀ ਮੰਮੀ ਤੋਂ ਪੁੱਛਿਆ ਕਿ ਮੰਮੀ, ਪੈਸੇ ਕਿਵੇਂ ਆਉਣ ਆਪਣੇ ਕੋਲ? ਤਾਂ ਮੰਮੀ ਨੇ ਬੋਲਿਆ, ਪੈਸੇ ਹੁਣ ਤਾਂ ਸਾਡੇ ਕੋਲ ਤਾਂ ਨਹੀਂ, ਹੁਣ ਤੂੰ ਹੀ ਕਮਾ ਸਕਦਾ, ਕਿਉਂਕਿ ਤੂੰ ਜੇ ਵੱਡਾ ਹੋਏਗਾ, ਚੰਗੀ ਪੜ੍ਹਾਈ ਕਰੇਗਾ, ਤੂੰ ਨੌਕਰੀ ਪਾਏਗਾ, ਕੋਈ ਵੀ ਬਿਜ਼ਨਸ ਕਰੇਗਾ, ਤਾਂ ਪੈਸੇ ਤੇਰੇ ਹੋਣਗੇ, ਨਾਲੇ ਸਾਨੂੰ ਸੁੱਖ ਮਿਲੇਗਾ। ਤਾਂ ਮੈਨੂੰ ਮੰਮੀ ਦੀ ਗੱਲਾਂ 'ਤੇ ਬਹੁਤ ਅਸਰ ਹੋਇਆ। ਫਿਰ ਮੈਂ ਵੱਡਾ ਹੋਇਆ, ਚੰਗੀ ਪੜ੍ਹਾਈ ਕੀਤੀ, ਇੰਨੀ ਮਿਹਨਤ ਕੀਤੀ ਕਿ ਹੁਣ ਮੇਰੇ ਕੋਲ ਇੰਨੇ ਪੈਸੇ ਆਏ, ਹੁਣ ਮੇਰੇ ਕੋਲ ਇੰਨਾ ਵੱਡਾ ਘਰ ਵੀ ਹੈ, ਇੰਨਾ ਵੱਡਾ ਟੀ ਵੀ ਵੀ ਹੈ। ਬੱਚਾ ਬੜਾ ਖੁਸ਼ ਹੋਇਆ। ਤਾਂ ਉਹ ਕਹਿੰਦਾ, ਮੈਂ ਵੀ ਪੜ੍ਹਾਈ ਕਰੂੰਗਾ, ਬਹੁਤ ਮਿਹਨਤ ਕਰੂੰਗਾ, ਤਾਂ ਜੋ ਤੁਹਾਡੇ ਵਾਂਗੂ ਇਹ ਸਭ ਕੁਝ ਕਰ ਸਕਾਂ। ਤਾਂ ਫਿਰ ਮੈਂ ਕਿਹਾ ਕਿ ਜੇਕਰ ਤੇਰੇ ਘਰ ਕੋਈ ਬੱਚਾ ਟੀ ਵੀ ਦੇਖਣ ਆਵੇ ਤਾਂ ਕੀ ਕਰੇਂਗਾ? ਤਾਂ ਬੱਚਾ ਬੋਲਿਆ, ਜੇਕਰ ਕੋਈ ਟੀ ਵੀ ਦੇਖਣ ਆਇਆ ਤਾਂ ਉਸਨੂੰ ਘਰੋਂ ਬਾਹਰ ਨਹੀਂ ਕੱਢੂੰਗਾ, ਸਗੋਂ ਨਾਲ ਬਿਠਾ ਕੇ ਟੀ ਵੀ ਦੇਖਣਾ ਵਾ। ਤਾਂ ਉਹ ਬੱਚਾ ਖੁਸ਼ ਹੁੰਦਾ ਹੋਇਆ ਆਪਣੇ ਘਰ ਨੂੰ ਚਲਾ ਗਿਆ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਿਵੇਂ ਲੱਗੀ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖਣਾ। ਧੰਨਵਾਦ।